ਇੱਕ ਇਹ ਸ਼ਿਕਾਇਤ ਜਿਹੜੀ ਹੈ ਫੋਟੋ ਵਾਇਰਲ ਹੋਈ ਹੈ ਇਹ ਚੰਡੀਗੜ੍ਹ ਦੇ ਦੀ ਸਾਨੂੰ ਪਤਾ ਲੱਗਿਆ ਕਿ ਸਾਡੇ ਹੈੱਡ ਆਫਿਸ ਵਿੱਚ ਆਲਰੇਡੀ ਸ਼ਿਕਾਇਤ ਹੋ ਚੁੱਕੀ ਹੈ ਮਿਤੀ 18 ਤਰੀਕ ਨੂੰ ਇਹ ਤਿੰਨ ਚਾਰ ਦਿਨ ਪਹਿਲਾਂ ਸਾਡੀ ਤੋਂ ਚੰਡੀਗੜ੍ਹ ਵਿਖੇ ਮਾਨਯੋਗ ਚੇਅਰਮੈਨ ਪੰਜਾਬ ਮੰਡੀ ਬੋਰਡ ਦੀ ਪ੍ਰਧਾਨਗੀ ਦੇ ਹੇਠ ਮੀਟਿੰਗ ਸੀ ਜਦੋਂ ਇਹਦੀ ਜਿਹੜੀ ਮੁੱਖ ਦਫ਼ਤਰ ਵੱਲੋਂ ਜਿਹੜੀ ਪੜਤਾਲ ਕੀਤੀ ਗਈ ਹੈ ਹੈੱਡ ਆਫਿਸ ਚ ਇਹਦਾ ਪੂਰਾ ਸੰਗਿਆਨ ਲਿਆ ਜਾ ਰਿਹਾ ਵਾ ਤੇ ਉਹ ਸਾਰੇ ਤੱਤ ਜਿਹੜੇ ਇਹਦੀ ਐਪੀਸੋਡ ਦੀ ਵੈਰੀਸਿਟੀ ਕੀ ਹੈਗੀ ਹੈ ਉਹਦੇ ਤੱਤ ਜਿਹੜੇ ਸਾਰੇ ਉਸ ਇਨਕੁਆਰੀ ਦੇ ਵਿੱਚ ਜਿਹੜੇ ਮੁੱਖ ਦਫਤਰ ਤੋਂ ਆਫੀਸ਼ਲ ਆਏ ਸੀਗੇ ਉਹਨਾਂ ਨੇ ਕਰ ਲਈ ਹੈ ਐਂਡ ਕੁਛ ਹੀ ਦਿਨਾਂ ਦੇ ਵਿੱਚ ਇਹਦਾ ਜਿਹੜਾ ਮੂਲ ਰੂਪ ਦੇ ਵਿੱਚ ਕੀ ਰਿਜ਼ਲਟ ਨਿਕਲਦਾ ਵਾ ਉਹ ਬਾਹਰ ਆ ਜਾਏਗਾ ਮਾਰਕੀਟ ਕਮੇਟੀ ਸ਼੍ਰੀ ਹਰਗੁਬਿੰਦਪੁਰ ਦੇ ਮੰਡੀ ਸੁਪਰਵਾਈਜ਼ਰ ਪਵਨ ਕੁਮਾਰ ਉਹਨਾਂ ਦੀ ਹੈ ਤੇ ਇਹ ਜਿਹੜਾ ਇੰਜ ਜਾਪਦਾ ਹੈ ਕਿ ਸ਼ਾਇਦ ਉਹ ਪਿਛਲੇ ਕਣਕ ਦੇ ਸੀਜ਼ਨ ਦੀ ਹੋਵੇਗੀ ਜਿਹੜਾ ਕਿ ਅਪ੍ਰੈਲ ਮਈ ਦੇ ਮਹੀਨੇ ਦੇ ਦੌਰਾਨ ਮੁੱਖ ਦਫ਼ਤਰ ਪਧਰਤੇ ਇੱਕ ਜਾਂਚ ਕਮੇਟੀ ਬਣਾਈ ਗਈ ਸੀ ਉਹ ਜਾਂਚ ਕਮੇਟੀ ਆ ਕੇ ਸ਼੍ਰੀ ਅਰਬਿੰਦਪੁਰ ਦੇ ਦਫ਼ਤਰ ਜਿਵੇਂ ਮੈਂ ਪਹਿਲਾਂ ਦੱਸਿਆ 18 ਤਰੀਕ ਨੂੰ ਉਹ ਪੜਤਾਲ ਕਰਕੇ ਸਾਰੇ ਲੈ ਗਏ ਨੇ ਹੁਣ ਉਹਦਾ ਕੀ ਇਸ ਫੋਟੋ ਤੋਂ ਦੇਖ ਕੇ ਤੇ ਕੁਝ ਐਵਿਡੈਂਟ ਨਹੀਂ ਹੋ ਰਿਹਾ ਕਿ ਉਹ ਆਫਿਸ ਟਾਈਮ ਚ ਹੈ ਜਾਂ ਉਸ ਤੋਂ ਬਾਅਦ ਚ ਠੀਕ ਹੈ ਤੇ ਉਹ ਜਿਹੜੇ ਬਿਆਨ ਹੋਏ ਨੇ ਉਹਨਾਂ ਦੇ ਜਾਂ ਇਨਕੁਆਰੀ ਚ ਜਾਂ ਹੋਰ ਵਿਅਕਤੀਆਂ ਦੇ ਜਿਹੜੇ ਉੱਥੇ ਹੋਏ ਨੇ ਉੱਥੋਂ ਹੀ ਇਹ ਚੀਜ਼ ਐਵਿਡੈਂਟ ਹੋ ਪਾਏਗੀ ਕਿ ਇਹ ਆਫਿਸ ਟਾਈਮ ਹੈ ਜਾਂ ਨਹੀਂ ਚੀਜ਼ ਜਿਹੜੀ ਜਾਇਜ਼ ਨਹੀਂ ਹੈ ਗਲਤ ਹੈ ਸਰਾਸਰ ਗਲਤ ਹੈ ਇਸ ਨੂੰ ਦੰਮ ਨਹੀਂ ਕੀਤਾ ਜਾਂਦਾ ਤੇ ਅ گاਉਂ ਇਹਦੇ ਤੇ ਕੀ ਹੈਡ ਆਫਿਸ ਵੱਲੋਂ ਅਸੀਂ ਜੋ ਜਾਂਚ ਪੜਤਾਲ ਚਾਹੇ ਉਹਦੇ ਮੁਤਾਬਕ ਹੀ ਕਰ ਰਹੇ ਹਾਂ ਅ ਇਨਕੁਆਰੀ ਟੀਮ ਨੇ ਉਤੇ ਮੌਕੇ ਤੇ ਜਿਹੜੇ ਵੀ ਮੁਲਾਜ਼ਮ ਜਿਨ੍ਹਾਂ ਦੀ ਜਿਸ ਲੈਵਲ ਤੇ ਵੀ ਡਿਊਟੀ ਸੀਗੀ ਚਾਹੇ ਚੌਂਕੀ ਦਾ ਚਾਹੇ ਪੀਐਨ ਚਾਹੇ ਮੰਡੀ ਸੁਪਰਵਾਈਜ਼ਰ ਚਾਹੇ ਹੋਰ ਆਪਸ਼ਨ ਕਰਡ ਹੋਏ ਛੇ ਆਇਆ ਹੈ ਕਿ ਬਿਆਨ ਲਿੱਤੇ ਨੇ ਠੀਕ ਹੈ ਬਾਕੀ ਉਹਨਾਂ ਦੇ ਕੀ ਬਿਆਨ ਨੇ ਉਹਨਾਂ ਦੇ ਵਿੱਚ ਕੀ ਤੱਥ ਸਾਹਮਣੇ ਆਏ ਨੇ ਇਹ ਤੇ ਇਨਕੁਆਰੀ ਰਿਪੋਰਟ ਆਉਣ ਤੇ ਪਤਾ ਲੱਗੇਗਾ ਇੱਕ ਇਹ ਸ਼ਿਕਾਇਤ ਜਿਹੜੀ ਹੈ ਫੋਟੋ ਵਾਇਰਲ ਹੋਈ ਹੈ ਇਹ ਚੰਡੀਗੜ੍ਹੇ ਦੀ ਸਾਨੂੰ ਪਤਾ ਲੱਗਿਆ ਕਿ ਸਾਡੇ ਹੈੱਡ ਆਫਿਸ ਵਿੱਚ ਆਲਰੇਡੀ ਸ਼ਿਕਾਇਤ ਹੋ ਚੁੱਕੀ ਹੈ ਮਿਤੀ 18 ਤਰੀਕ ਨੂੰ ਇਹ ਤਿੰਨ ਚਾਰ ਦਿਨ ਪਹਿਲਾਂ ਸਾਡੀ ਤੋਂ ਚੰਡੀਗੜ੍ਹ ਵਿਖੇ ਮਾਨਯੋਗ ਚੇਅਰਮੈਨ ਪੰਜਾਬ ਮੰਡੀ ਬੋਰਡ ਦੀ ਪ੍ਰਧਾਨਗੀ ਦੇ ਹੇਠ ਮੀਟਿੰਗ ਸੀ ਜਦੋਂ ਇਹਦੀ ਜਿਹੜੀ ਮੁੱਖ ਦਫ਼ਤਰ ਵੱਲੋਂ ਜਿਹੜੀ ਪੜਤਾਲ ਕੀਤੀ ਗਈ ਹੈ ਹੈੱਡ ਆਫਿਸ 'ਚ ਇਹਦਾ ਪੂਰਾ ਸੰਗਿਆਨ ਲਿਆ ਜਾ ਰਿਹਾ ਤੇ ਉਹ ਸਾਰੇ ਤੱਥ ਜਿਹੜੇ ਇਹਦੀ ਐਪੀਸੋਡ ਦੀ ਵੈਰਿਟੀ ਕੀ ਹੈਗੀ ਹੈ ਉਹਦੇ ਤੱਤ ਜਿਹੜੇ ਸਾਰੇ ਉਸ ਇਨਕੁਆਇਰੀ ਦੇ ਵਿੱਚ ਜਿਹੜੇ ਮੁੱਖ ਦਫਤਰ ਤੋਂ ਆਫੀਸ਼ੀਅਲ ਆਏ ਸੀਗੇ ਉਹਨਾਂ ਨੇ ਕਰ ਲਈ ਹੈ ਐਂਡ ਕੁਝ ਦਿਨਾਂ ਦੇ ਵਿੱਚ ਇਹਦਾ ਜਿਹੜਾ ਮੂਲ ਰੂਪ ਦੇ ਵਿੱਚ ਕੀ ਰਿਜ਼ਲਟ ਨਿਕਲਦਾ ਵਾ ਉਹ ਬਾਹਰ ਆ ਜਾਏਗਾ ਮਾਰਕੀਟ ਕਮੇਟੀ ਸ਼੍ਰੀ ਹਰਗੁਬਿੰਦਪੁਰ ਦੇ ਮੰਡੀ ਸੁਪਰਵਾਈਜ਼ਰ ਪਵਨ ਕੁਮਾਰ ਉਹਨਾਂ ਦੀ ਹੈ ਤੇ ਇਹ ਜਿਹੜਾ ਇੰਜ ਜਾਪਦਾ ਹੈ ਕਿ ਸ਼ਾਇਦ ਉਹ ਪਿਛਲੇ ਕਣਕ ਦੇ ਸੀਜ਼ਨ ਦੀ ਹੋਵੇਗੀ ਜਿਹੜਾ ਕਿ ਅਪ੍ਰੈਲ ਮਈ ਦੇ ਮਹੀਨੇ ਦੇ ਦੌਰਾਨ ਮੁੱਖ ਦਫ਼ਤਰ ਪਧਰਤੇ ਇੱਕ ਜਾਂਚ ਕਮੇਟੀ ਬਣਾਈ ਗਈ ਸੀ ਉਹ ਜਾਂਚ ਕਮੇਟੀ ਆ ਕੇ ਸ਼੍ਰੀ ਰਵਿੰਦਪੁਰ ਦੇ ਦਫ਼ਤਰ ਜਿਵੇਂ ਮੈਂ ਪਹਿਲਾਂ ਦੱਸਿਆ 18 ਤਰੀਕ ਨੂੰ ਉਹ ਪੜਤਾਲ ਕਰਕੇ ਸਾਰੇ ਲੈ ਗਏ ਨੇ ਹੁਣ ਉਹਦਾ ਕੀ ਇਹ ਫੋਟੋ ਤੋਂ ਦੇਖ ਕੇ ਤੇ ਕੁਝ ਐਵਿਡੈਂਟ ਨਹੀਂ ਹੋ ਰਿਹਾ ਕਿ ਉਹ ਆਫਿਸ ਟਾਈਮ ਚ ਹੈ ਜਾਂ ਉਸ ਤੋਂ ਬਾਅਦ ਚ ਠੀਕ ਹੈ ਤੇ ਉਹ ਜਿਹੜੇ ਬਿਆਨ ਹੋਏ ਨੇ ਉਹਨਾਂ ਦੇ ਜਾਂ ਇਨਕੁਆਰੀ ਚ ਜਾਂ ਹੋਰ ਵਿਅਕਤੀਆਂ ਦੇ ਜਿਹੜੇ ਉੱਥੇ ਹੋਏ ਨੇ ਉੱਥੋਂ ਹੀ ਇਹ ਚੀਜ਼ ਐਵਿਡੈਂਟ ਹੋ ਪਾਏਗੀ ਕਿ ਇਹ ਆਫਿਸ ਟਾਈਮ ਹੈ ਜਾਂ ਨਹੀਂ ਚੀਜ਼ ਜਿਹੜੀ ਜਾਇਜ਼ ਨਹੀਂ ਹੈ ਗਲਤ ਹੈ ਸਰਾਸਰ ਗਲਤ ਹੈ ਇਸ ਨੂੰ ਨੰਨੇ ਕੀਤਾ ਜਾਂਦਾ ਤੇ ਅਗਾਉ ਉਹਦੇ ਤੇ ਕੀ ਹੈਡ ਆਫਿਸ ਵੱਲੋਂ ਅਸੀਂ ਜੋ ਜਾਂਚ ਪੜਤਾਲ ਚਾਹੇ ਉਹਦੇ ਮੁਤਾਬਕ ਹੀ ਕਰਦੇ ਆ। ਅ ਇਨਕੁਆਰੀ ਟੀਮ ਨੇ ਉਤੇ ਮੌਕੇ ਤੇ ਜਿਹੜੇ ਵੀ ਮੁਲਾਜ਼ਮ ਜਿਨ੍ਹਾਂ ਦੀ ਜਿਸ ਲੈਵਲ ਤੇ ਵੀ ਡਿਊਟੀ ਸੀਗੀ ਚਾਹੇ ਚੌਂਕੀਦਾਰ ਚਾਹੇ ਪੀਐਨ ਚਾਹੇ ਮੰਡੀ ਸੁਪਰਵਾਈਜ਼ਰ ਚਾਹੇ ਹੋਰ ਆਪਸ਼ਨ ਕਰਡ ਹੋਵੇ ਛੇ ਆਇਆ ਕਿ ਬਿਆਨ ਲਿੱਤੇ ਨੇ ਠੀਕ ਹੈ। ਬਾਕੀ ਉਹਨਾਂ ਦੇ ਕੀ ਬਿਆਨ ਨੇ ਉਹਨਾਂ ਦੇ ਵਿੱਚ ਕੀ ਤੱਥ ਸਾਹਮਣੇ ਆਏ ਨੇ ਇਹ ਤੇ ਇਨਕੁਆਰੀ ਰਿਪੋਰਟ ਆਉਣ ਤੇ ਪਤਾ ਲੱਗੇਗਾ।